ਸਿੰਘ ਖੋਸਾ ਤੇ ਉਹਨੇ ਇੱਥੋਂ ਤੱਕ ਕਹਿ ਦਿੱਤਾ ਕਿ ਭਾਈ ਸੰਦੀਪ ਸਿੰਘ ਸੰਨੀ ਦਾ ਪਰਿਵਾਰ ਆ, ਉਹਦਾ ਭਾਈ ਜਿੱਤ ਕੇ ਕੀ ਕਰ ਲੂਗਾ, ਸਾਲ ਡੇਢ ਸਾਲ ਰਹਿ ਗਿਆ।
ਡਰ ਨਹੀਂ। ਜੇ ਜੇ ਕਿਸੇ ਨੇ ਸਾਡੇ ਕਿਸੇ ਸਿੰਘ ਵੱਲ, ਸਾਡੇ ਪਰਿਵਾਰਾਂ ਵੱਲ ਅੱਖ ਕਰਕੇ ਵੇਖਿਆ, ਉਹਦੀ ਅੱਖ ਕੱਢ ਦਿੱਤੀ ਜਾਊਗੀ। ਜੇ ਕਿਸੇ ਨੇ ਉਂਗਲ ਕੀਤੀ, ਉਹਦੀ ਉਂਗਲ ਵੱਢ ਦਿੱਤੀ ਜਾਊਗੀ। ਇੱਟ ਦਾ ਜਵਾਬ ਪੱਥਰ 'ਚ ਦਿਆਂਗੇ।
ਅੱਜ ਬੜਾ ਦੁੱਖ ਲੱਗਦਾ ਜਦੋਂ ਆਪਣੇ ਹੀ ਲੱਤਾਂ ਖਿੱਚਦੇ ਆ, ਜਦੋਂ ਆਪਣੇ ਹੀ ਭਾਈ ਅਮ੍ਰਿਤਪਾਲ ਸਿੰਘ ਨੂੰ ਗੱਦਾਰ ਤੇ ਕਹਿ ਦਿੰਦੇ ਆ, ਜਦੋਂ ਆਪਣੇ ਹੀ ਜਿਹੜਾ ਕਹਿ ਦਿੰਦੇ ਆ ਕਿ ਭਾਈ ਅਮ੍ਰਿਤਪਾਲ ਸਿੰਘ ਨੇ ਹਰੀਨੌ ਦਾ ਕਤਲ ਕਰਵਾ ਦਿੱਤਾ। ਗੱਲ ਅੱਜ ਆਪਾਂ ਅਮ੍ਰਿਤਪਾਲ ਸਿੰਘ ਦੀ ਕਰਾਂਗੇ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਐਮਪੀ ਆ ਖਡੂਰ ਸਾਹਿਬ ਤੋਂ। ਬੜੇ ਧਿਆਨ ਦੇ ਨਾਲ ਸੁਣਨ ਵਾਲੀ ਗੱਲ ਆ, ਕੱਲੀ ਕੱਲੀ ਗੱਲ ਸੁਣ ਲਿਓ, ਅੱਜ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਅੱਜ ਸਾਡਾ ਤੇ ਦੁਸ਼ਮਣ ਕੌਣ ਆ, ਇਹ ਤੁਹਾਨੂੰ ਸਾਫ਼ ਵੈਸੇ ਤਾਂ ਸਿੱਖਾਂ ਨੂੰ ਜਿਹੜਾ ਪਤਾ ਲੱਗ ਚੁੱਕਿਆਗਾ। ਅੱਜ ਜੋ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਖਿਲਾਫ ਜੋ ਅੱਜ ਨਜ਼ਲਾ ਸਿੱਟਿਆ ਜਾ ਰਿਹਾ, ਜਿਹੜੇ ਕਹਿੰਦੇ ਆ ਕਿ ਭਾਈ ਅਮ੍ਰਿਤਪਾਲ ਸਿੰਘ ਨੇ ਫਲਾਨਾ ਮਰਵਾਤਾ, ਧਮਕਾ ਮਰਵਾਤਾ, ਤੇ ਉਹਨਾਂ ਲਈ ਇੱਕ ਵੱਡੀ ਇਹ ਜਿਹੜੀ ਚੁਣੌਤੀ ਆ, ਜਾਂ ਆਪਾਂ ਕਹਿ ਲਈਏ ਕਿ ਵੱਡੀ ਵੰਗਾਰ ਆ ਉਹਨਾਂ ਲੋਕਾਂ ਦੇ ਲਈ। ਅਸੀਂ ਕਿਸੇ ਦੇ ਮਾਰੇ ਜਾਣ ਤੇ ਸਿੱਖ ਕੌਮ ਖੁਸ਼ ਨਹੀਂ ਹੁੰਦੀ। ਅਸੀਂ ਇੱਕ ਨੁਮਾਇੰਦੇ ਆ ਇੱਕ ਉਹ ਸਿੱਖ ਕੌਮ ਦੇ। ਅੱਜ ਬੜਾ ਦੁੱਖ ਲੱਗਦਾ ਜਦੋਂ ਆਪਣੇ ਹੀ ਲੱਤਾਂ ਖਿੱਚਦੇ ਆ, ਜਦੋਂ ਆਪਣੇ ਹੀ ਭਾਈ ਅਮ੍ਰਿਤਪਾਲ ਸਿੰਘ ਨੂੰ ਗੱਦਾਰ ਤੇ ਕਹਿ ਦਿੰਦੇ ਆ, ਜਦੋਂ ਆਪਣੇ ਹੀ ਜਿਹੜਾ ਕਹਿ ਦਿੰਦੇ ਆ ਕਿ ਭਾਈ ਅਮ੍ਰਿਤਪਾਲ ਸਿੰਘ ਨੇ ਹਰੀਨੌ ਦਾ ਕਤਲ ਕਰਵਾ ਦਿੱਤਾ। ਕਿਤੇ ਕਹਿ ਦਿੰਦੇ ਆ ਕਿਸੇ ਨੇ ਕਰਵਾ ਦਿੱਤਾ, ਕਿਤੇ ਕਹਿ ਦਿੰਦੇ ਆ ਕਿੱਥੇ ਕਰਵਾ ਦਿੱਤਾ। ਜੇ ਮੈਨੂੰ ਲੱਗਦਾ ਉਹ ਲੋਕਾਂ ਨੂੰ ਇਹ ਸ਼ਾਇਦ ਉਹਨਾਂ ਦਾ ਫੌ ਨਹੀਂ ਪਿਆ, ਜਿਹੜੇ ਪੰਜਾਬ ਦੇ ਵਿੱਚ ਹੋਰ ਕਿੰਨੇ ਕਾਤਲ ਹੋਏ ਆ ਉਹ ਵੀ ਭਾਈ ਅਮ੍ਰਿਤਪਾਲ ਸਿੰਘ ਦੇ ਨਾਮ ਇਹ ਮੜ ਦਿੰਦੇ, ਪਰ ਇਹਨਾਂ ਦੀ ਬੱਸ ਨਹੀਂ ਚੱਲੀ, ਇਹਨਾਂ ਦਾ ਜ਼ੋਰ ਨਹੀਂ ਚੱਲਿਆ, ਇਹ ਤੜਫ ਤੜਫ ਕੇ ਬੈਠ ਗਏ। ਇਹ ਕਿਹੜੇ ਲੋਕ ਨੇ ਉਹ ਤੁਹਾਨੂੰ ਮੈਂ ਦੱਸਦਾ। ਪਹਿਲਾਂ ਮੈਂ ਤੁਹਾਨੂੰ ਦੋ ਵੀਡੀਓ ਸੁਣਾਉਣਾ। ਅਸੀਂ ਹਰ ਇੱਕ ਦਾ ਪੱਖ ਲੈਂਦੇ ਆ, ਪਰ ਇਹ ਨਹੀਂ ਕਿ ਸਿੱਖਾਂ ਦੇ ਖਿਲਾਫ ਇੱਕ ਵਰਤਾਂਤ ਸਿਰਜਿਆ ਜਾ ਰਿਹਾ। ਉਹ ਵਰਤਾਂਤ ਇੱਕ ਨੌਜਵਾਨ ਆਗੂ ਭਾਈ ਅਮ੍ਰਿਤਪਾਲ ਸਿੰਘ, ਜੋ ਕਿ ਇਸ ਸਮੇਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ। ਜਦੋਂ ਦੁਬਈ ਤੋਂ ਆਇਆ ਨੌਜਵਾਨ, ਕੋਈ ਰੌਲਾ ਨਹੀਂ ਪਿਆ, ਅੰਮ੍ਰਿਤ ਛਕਿਆ, ਉਸ ਦਿਨ ਤੋਂ ਰੌਲਾ ਸ਼ੁਰੂ ਹੋ ਗਿਆ। ਕਕਾਰ ਪੰਜ ਕਕਾਰ ਧਾਰ ਕਰਨ ਲਈ ਉਸ ਦਿਨ ਤੋਂ ਜਿਹੜਾ ਰੌਲਾ ਸ਼ੁਰੂ ਹੋ ਗਿਆ। ਦੋ ਸਾਲ ਰਿਹਾ ਖਾਲਸਾ ਵੀਰ ਚੱਲੀ, ਤੇ ਉਦੋਂ ਕੋਈ ਰੌਲਾ ਨਹੀਂ ਹੋਇਆ, ਉਦੋਂ ਕੋਈ ਬੰਦਾ ਨਹੀਂ ਮਾਰਿਆ ਅਮ੍ਰਿਤਪਾਲ ਸਿੰਘ ਨੇ। ਜਦੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਵਗ ਗਿਆ, ਐਨ ਐਸ ਏ ਲੱਗ ਗਈ ਉਹਦੇ ਉੱਪਰ। ਹੁਣ ਤੀਜੇ ਸਾਲ ਦੀ ਐਨ ਐਸ ਏ ਆ ਜਿਹੜੀ ਲੱਗੀ ਹੋਈ ਆ, ਸਾਢੇ ਤਿੰਨ ਸਾਲ ਐਨ ਐਸ ਏ ਨੂੰ ਹੋ ਗਏ ਆ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ। ਬਾਕੀ ਚਾਲੀ ਇਕਤਾਲੀ ਉਹਦੇ ਸਾਥੀ ਆ ਜਿਹੜੇ ਉਹ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦ ਆ। ਤੇ ਅੱਜ ਕੁਝ ਲੋਕ ਉੱਠ ਕੇ ਇਹ ਕਹਿ ਰਹੇ ਆ, ਅੱਜ ਇੱਕ ਜਾਂਦੇ ਆ ਬਰਸੀ ਸਮਾਗਮ ਮਨਾਉਣ, ਗੁਰਪ੍ਰੀਤ ਸਿੰਘ ਹਰੀਨੌ ਦਾ ਬਹੁਤ ਮਾੜਾ ਹੋਇਆ, ਕਤਲ ਹੋਇਆ, ਕਿਉਂਕਿ ਜਿੰਨੇ ਵੀ ਆਪਾਂ ਸੋਚਦੇ ਆ ਪੰਜਾਬ ਦੇ ਵਿੱਚ ਕੱਲਾ ਗੁਰਪ੍ਰੀਤ ਸਿੰਘ ਹਰੀਨੌ ਨਹੀਂ, ਜਿਹੜਾ ਵੀ ਕੋਈ ਕਤਲ ਹੁੰਦਾ ਸਿੱਖ ਕੌਮ ਦਾ, ਬਹੁਤ ਹੀ ਨਿੰਦਣਯੋਗ, ਬਹੁਤ ਹੀ ਭੈੜਾ ਤੇ ਆਪਾਂ ਕਹੀਏ ਕਿ ਕਾਰਾ ਗਾ। ਪਰ ਅੱਜ ਉਹਨਾਂ ਦੀ ਬਰਸੀ ਮਨਾਉਣਾ ਤੇ ਗੱਲਾਂ ਜਿਹੜੀਆਂ ਕਰਨੀਆਂ ਸੀ ਗੁਰੂ ਦੀ ਹਜ਼ੂਰੀ ਵਿੱਚ, ਤੇ ਪਰ ਅੱਜ ਨਜ਼ਲਾ ਜਿਹੜਾ ਉਹ ਭਾਈ ਅਮ੍ਰਿਤਪਾਲ ਸਿੰਘ ਦੇ ਉੱਪਰ ਸੁੱਟਿਆ ਗਿਆ। ਅੱਜ ਗੱਲ ਸਾਰੀ ਅਮ੍ਰਿਤਪਾਲ ਸਿੰਘ ਦੀ ਕੀਤੀ ਗਈ, ਉੱਥੇ ਕੋਈ ਉਹਨੂੰ ਸ਼ਰਧਾਂਜਲੀ ਭੇਟ ਨਹੀਂ ਕੀਤੀ ਗਈ, ਉਹਦਾ ਦੁੱਖ ਜ਼ਾਹਰ ਨਹੀਂ ਕੀਤਾ ਗਿਆ, ਸਿਰਫ ਭਾਈ ਅਮ੍ਰਿਤਪਾਲ ਸਿੰਘ ਨੂੰ ਬਦਨਾਮ ਕਰਨ ਤੋਂ ਬਿਨਾਂ ਸਿਵਾਏ। ਮੈਂ ਤੁਹਾਨੂੰ ਦੱਸ ਦਿੰਦਾ, ਮੈਂ ਤੁਹਾਨੂੰ ਦੋ ਆਵਾਜ਼ਾਂ ਸੁਣਾਉਣਾ, ਤੁਹਾਨੂੰ ਮੈਂ ਦੋ ਆਡੀਓ ਸੁਣਾਉਣਾਗਾ। ਸੁਖਜੀਤ ਸਿੰਘ ਖੋਸਾ ਜੋ ਕਿ ਸਤਿਕਾਰ ਕਮੇਟੀ ਦਾ ਆਗੂ ਆ, ਦੂਸਰਾ ਰਣਜੀਤ ਸਿੰਘ ਆ ਜੋ ਕਿ ਕਹਿੰਦਾ ਮੈਂ ਦਮਦਮੀ ਟਕਸਾਲ ਦਾ ਮੁਖੀ ਆ। ਰਣਜੀਤ ਸਿੰਘ ਦੋ ਨੇ, ਮੈਂ ਇੱਥੇ ਤੁਹਾਨੂੰ ਥੋੜ੍ਹਾ ਜਿਹਾ ਸੰਕੋਚ ਕਰਿਓ। ਇੱਕ ਉਹ ਨੌਜਵਾਨ ਆ ਰਣਜੀਤ ਸਿੰਘ ਦਮਦਮੀ ਟਕਸਾਲ ਦਾ, ਉਹ ਭਿੰਡਰਾਂ ਵਾਲੇ ਦਾ, ਪਰ ਇੱਕ ਰਣਜੀਤ ਸਿੰਘ ਆ ਉਹ ਜਿਹੜਾ ਕਿ ਬਜ਼ੁਰਗ ਅਵਸਥਾ ਦੇ ਵਿੱਚ ਆ। ਮੈਂ ਤੁਹਾਨੂੰ ਉਹਨਾਂ ਦੀਆਂ ਆਡੀਓ ਵੀਡੀਓ ਸੁਣਾਉਣਾਗਾ, ਫਿਰ ਤੁਹਾਨੂੰ ਅੱਗੇ ਗੱਲਬਾਤ ਕਰਦੇ ਆ। ਅੱਜ ਸਰਕਾਰ ਕਿਵੇਂ ਖੇਲਾਂ ਖੇਡ ਰਹੀ ਆ, ਅੱਜ ਸਰਕਾਰ ਕਿਵੇਂ ਜਿਹੜਾ ਕਿ ਭਾਈ ਅਮ੍ਰਿਤਪਾਲ ਸਿੰਘ ਤੇ ਉਹਦੀ ਪਾਰਟੀ ਨੂੰ ਬਦਨਾਮ ਕਰਨ ਦੇ ਲਈ ਤਰ੍ਹਾਂ ਤਰ੍ਹਾਂ ਦੇ ਹੱਥ ਕੰਡੇ ਜਿਹੜਾ ਅਪਣਾ ਰਹੀ ਆ। ਤੇ ਅੱਜ ਕਹਿ ਰਹੇ ਆ ਤੇ ਆਖੇ ਜੀ ਉਹਨਾਂ ਨੇ ਘਰ ਭਰ ਲਿਆ, ਉਹ ਆਇਸ ਪ੍ਰਸਤੀਆਂ ਕਰਦਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬਹਿ ਕੇ। ਭਾਈ ਤੁਸੀਂ ਘਰ ਭਰ ਲਓ, ਤੁਸੀਂ ਵਗ ਜਾਓ ਡਿਬਰੂਗੜ੍ਹ ਜੇਲ੍ਹ ਦੇ ਵਿੱਚ। ਇਹ ਰਣਜੀਤ ਸਿੰਘ ਨੂੰ ਕਹਿਣਾ, ਉਹਦੇ ਤੇ ਇੱਕ ਵੀਡੀਓ ਜ਼ਰੂਰ ਪਹੁੰਚਾ ਦਿਓ ਜਿਹੜਾ ਕਹਿੰਦਾ ਐਸ਼ ਪ੍ਰਸਤੀਆਂ ਕਰਦਾ। ਪਹਿਲਾਂ ਤੁਹਾਨੂੰ ਮੈਂ ਵੀਡੀਓ ਸੁਣਾਦਾ, ਫਿਰ ਅੱਗੇ ਗੱਲਬਾਤ ਕਰਦੇ ਆ।
ਉਹਨੇ ਉਜਾੜ ਦਿੱਤਾ ਤੇ ਆਪਣਾ ਭਰ ਲਿਆ ਸਾਨੂੰ ਮੂਰਖ ਬਣਾ ਕੇ। ਅੱਜ ਡੌਂਡੀ ਪਿੱਟੀ ਜਾਓ, ਉਹਦੀ ਸਿਹਤ ਤੇ ਕੀ ਅਸਰ ਆ? ਅੱਜ ਡੌਂਡੀ ਪਿੱਟਣ ਦਾ ਗੁਰਮੁਖੋ ਕੋਈ ਫਾਇਦਾ ਨਹੀਂ। ਉਹਨੇ ਪਹਿਲਾਂ ਤੁਹਾਨੂੰ ਬੁੱਧੂ ਬਣਾ ਕਰਕੇ ਨਜ਼ਾਰੇ ਲਏ, ਅੱਜ ਉਹ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਬਹਿ ਕੇ ਤੁਹਾਡਾ ਲੁੱਟਿਆ ਹੋਇਆ ਧਨ ਐਸ਼ ਪ੍ਰਸਤੀ ਕਰਦਾ, ਨਾਲੇ ਉਹ ਤੇ ਨਾਲੇ ਉਹਦਾ ਪਰਿਵਾਰ। ਰੋਈ ਜਾਓ, ਪਿੱਟੀ ਜਾਓ, ਵਿਰੋਧ ਕਰੀ ਜਾਓ, ਉਹਦੀ ਸਿਹਤ ਤੇ ਕੀ ਅਸਰ ਆ? ਪਰ ਕਲਗੀਧਰ ਪਾਤਸ਼ਾਹ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਸਾਨੂੰ ਇਹੋ ਜਿਹੇ ਸਿੱਖ ਨਹੀਂ ਸੀ ਬਣਾਇਆ ਜਿਹੋ ਜਿਹੇ ਅਸੀਂ ਬਣ ਗਏ ਹਾਂ।
ਆ ਤੁਸੀਂ ਸਪੀਚ ਸੁਣ ਲਈ। ਇਹ ਰਣਜੀਤ ਸਿੰਘ ਆ, ਇਹ ਆਪਣੇ ਆਪ ਨੂੰ ਦਮਦਮੀ ਟਕਸਾਲ ਦਾ ਮੁਖੀ ਦੱਸਦਾ। ਸਾਰੀ ਜ਼ਿੰਦਗੀ ਹੋ ਗਈ, ਮੈਨੂੰ ਲੱਗਦਾ ਇਹਦੀ ਸੱਤਰ ਪਝੱਤਰ ਸਾਲ ਦੀ ਉਮਰ ਹੋਊ, ਬਜ਼ੁਰਗ ਅਵਸਥਾ ਦੇ ਵਿੱਚ ਆ। ਪਰ ਬੜੇ ਦੁੱਖ ਦੀ ਗੱਲ ਆ ਕਿ ਜਿੱਥੇ ਬਰਸੀ ਅਸੀਂ ਮਨਾਉਣ ਗਏ ਆ, ਜਿਸ ਪਰਿਵਾਰ ਦਾ ਦੁੱਖ ਵੰਡਾਉਣ ਗਏ ਆ, ਉਹਦੀ ਕੋਈ ਗੱਲ ਨਹੀਂ, ਉਹਨੂੰ ਪਰਿਵਾਰ ਨੂੰ ਕੋਈ ਸਹਾਇਤਾ ਨਹੀਂ। ਤੇ ਜਿਹੜਾ ਕਿ ਸਾਰਾ ਨਜ਼ਲਾ ਕਹਿੰਦਾ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਐਸ਼ ਪ੍ਰਸਤੀਆਂ ਕਰ ਰਹੇ ਆ। ਇਹ ਗੱਲ ਤੁਸੀਂ ਤੁਹਾਨੂੰ ਮੈਂ ਵੀਡੀਓ ਆਡੀਓ ਇਸ ਕਰਕੇ ਸੁਣਾਈ ਆ ਕਿ ਆ ਕਿ ਉਹਦਾ ਪਰਿਵਾਰ ਵੀ ਅਸਤੀਆਂ ਜਿਹੜੀਆਂ ਅਸ ਪ੍ਰਸਤੀਆਂ ਕਰ ਰਿਹਾ ਹੈਗਾ। ਕਿੱਡੀ ਦੁੱਖ ਦੀ ਗੱਲ ਆ। ਕਹਿੰਦੇ ਹੁੰਦੇ ਆ ਇਹ ਸਿੱਖ ਕੌਮ ਕਦੇ ਨਹੀਂ ਹਾਰਦੀ ਸੀ ਜੇਕਰ ਆਪਣੇ ਹੀ ਆਪਣਿਆਂ ਦੇ ਵਿੱਚੋਂ ਆਪਣਿਆਂ ਦੇ ਵੈਰੀ ਨਾ ਬਣਨ। ਇਹ ਸ਼ੁਰੂ ਤੋਂ ਚੱਲਦਾ ਆ ਰਿਹਾ ਵਰਤਾਰਾ ਬੇਸ਼ੱਕ, ਪਰ ਹੁਣ ਜਿਹੜਾ ਅੱਜ ਦਾ ਵਰਤਾਰਾ ਬਹੁਤ ਹੀ ਘਾਤਕ ਸਿੱਧ ਹੁੰਦਾ ਜਾ ਰਿਹਾ। ਸਿੱਧਾ ਟਾਰਗੇਟ ਕੀਤਾ ਜਾ ਰਿਹਾ ਭਾਈ ਅਮ੍ਰਿਤਪਾਲ ਸਿੰਘ ਨੂੰ। ਦੱਸੋ ਉਹਨੇ ਕੀ ਗੁਨਾਹ ਕਰ ਦਿੱਤਾ? ਇੱਕ ਉਹਦਾ ਗੁਨਾਹ ਦੱਸ ਦਿਓ ਕਿ ਉਹਨੇ ਚੋਰੀ ਕਰ ਲਿੱਤੀ ਆ ਕੇ ਤੇ ਉਹਨੇ ਠੱਗੀ ਕਰ ਲਿੱਤੀ ਆ ਕੇ, ਉਹਦਾ ਇਹ ਗੁਨਾਹ ਹੋ ਗਿਆ। ਉਹਨੇ ਵਿਦੇਸ਼ ਦੀ ਧਰਤੀ ਤੋਂ ਆ ਕੇ ਪੰਜਾਬ ਦੇ ਵਿੱਚ ਇੱਕ ਅੰਮ੍ਰਿਤ ਸੰਚਾਰ ਦੀ ਜਿਹੜੀ ਲਹਿਰ ਚਲਾ ਦਿੱਤੀ ਆ, ਨਸ਼ਿਆਂ ਤੋਂ ਲੋਕਾਂ ਨੂੰ ਮੁਕਤ ਕਰਾਉਣ ਦੇ ਲਈ ਉਹਨੇ ਇੱਕ ਆਵਾਜ਼ ਮਾਰੀ ਸਿੱਖ ਨੌਜਵਾਨਾਂ ਨੂੰ, ਤਾਂ ਅੱਜ ਉਹ ਸਿੱਖ ਨੌਜਵਾਨ ਵੱਡੀ ਜਿਹੜਾ ਪੱਧਰ ਤੇ ਜਿਹੜਾ ਸਿੱਖ ਕੌਮ ਦੇ ਨਾਲ ਜੁੜੇ। ਦੂਸਰੀ ਮੈਂ ਆਡੀਓ ਸੁਣਾਉਣਾ ਸੁਖਜੀਤ ਸਿੰਘ ਖੋਸਾ, ਤੇ ਉਹਨੇ ਇੱਥੋਂ ਤੱਕ ਕਹਿ ਦਿੱਤਾ ਕਿ ਭਾਈ ਸੰਦੀਪ ਸਿੰਘ ਸੰਨੀ ਦਾ ਪਰਿਵਾਰ ਆ, ਉਹਦਾ ਭਾਈ ਜਿੱਤ ਕੇ ਕੀ ਕਰ ਲੂਗਾ? ਸਾਲ ਡੇਢ ਸਾਲ ਰਹਿ ਗਿਆ, ਸਾਲ ਡੇਢ ਸਾਲ ਦੇ ਵਿੱਚ ਕੀ ਕਰ ਲੂਗਾ ਜਿੱਤ ਕੇ? ਇਹ ਬੜੇ ਦੁੱਖ ਦੀ ਗੱਲ ਆ। ਕਹਿੰਦਾ ਜੀ ਉਹ ਕਾਤਲ ਪਰਿਵਾਰ ਦੇ ਨਾਲ ਬੈਠਾ, ਅਮ੍ਰਿਤਪਾਲ ਦੇ ਪਰਿਵਾਰ ਨੂੰ ਕਾਤਲ ਪਰਿਵਾਰ ਦੱਸ ਰਿਹਾ। ਇਹ ਏਜੰਸੀਆਂ ਦੇ ਬੰਦੇ ਹੋ ਸਕਦੇ ਆ ਕਿ ਜਿਹੜੇ ਭਾਈ ਹਰ ਗੁਰਪ੍ਰੀਤ ਸਿੰਘ ਹਰੀਨੌ ਦਾ ਕਤਲ ਕੀਤਾ ਜਾਂ ਹੋਰ ਕਤਲ ਕੀਤੇ ਆ, ਪਰ ਸਾਨੂੰ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਅਸੀਂ ਸਰਕਾਰਾਂ ਦੇ ਹੱਥ ਠੋਕੇ ਕਿਉਂ ਬਣਦੇ ਆ? ਸਰਕਾਰਾਂ ਸਾਨੂੰ ਬੁਰਕੀਆਂ ਪਾਉਂਦੀਆਂ, ਇਸ ਕਰਕੇ ਬਣਦੇ ਆ। ਭਾਈ ਸੁਖਜੀਤ ਸਿੰਘ ਖੋਸੇ ਤੇ ਬੜੇ ਬੜੇ ਹੋਰ ਵੀ ਵੱਡੇ ਇਲਜ਼ਾਮ ਲੱਗੇ ਆ, ਪਰ ਉਹਨਾਂ ਦਾ ਇਲਜ਼ਾਮਾਂ ਦਾ ਕਦੇ ਇਹਨੇ ਆਪਣਾ ਹਿਸਾਬ ਕਿਤਾਬ ਨਹੀਂ ਦੱਸਿਆ। ਅਸੀਂ ਕਿਸੇ ਦੇ ਦੋਖੀ ਨਹੀਂ, ਅਸੀਂ ਕਿਸੇ ਦੇ ਵਿਰੋਧੀ ਨਹੀਂ, ਪਰ ਦੁੱਖ ਉਦੋਂ ਹੁੰਦਾ ਜਦੋਂ ਸਿੱਖ ਹੀ ਸਿੱਖ ਦੀਆਂ ਜੜ੍ਹਾਂ ਕੁਤਰ ਰਿਹਾ ਹੈਗਾ। ਠੀਕ ਆ ਕਿ ਭਾਈ ਜੇਕਰ ਤੁਹਾਨੂੰ ਲੱਗਦਾ ਕਿ ਤੁਹਾਡੀ ਉਮਰ ਤਰਵੰਜਾ ਚੁਰੰਜਾ ਸਾਲ ਹੋ ਗਈ, ਪਚਵੰਜਾ ਸਾਲ ਹੋ ਗਈ, ਤੁਹਾਡੇ ਤੋਂ ਕੁਛ ਨਹੀਂ ਹੋਇਆ, ਇੱਕ ਗ੍ਰੰਥੀ ਸਿੰਘ ਕੁੱਟੇ ਕੁੱਟੇ ਬੇਗੁਨਾਹ ਕੁੱਟੇ, ਠੀਕ ਆ ਕਿ ਭਾਈ ਉਹਨਾਂ ਨੂੰ ਸਮਝਾਇਆ ਜਾ ਸਕਦਾ ਸੀ, ਜੇ ਗੁਰੂ ਗ੍ਰੰਥ ਸਾਹਿਬ ਨੂੰ ਉਹ ਮੜੀਆਂ ਤੇ ਲੈ ਕੇ ਜਾਂਦੇ ਉਹਨਾਂ ਨੂੰ ਸਮਝਾਇਆ ਜਾ ਸਕਦਾ ਸੀ, ਪਰ ਉਹਨਾਂ ਨੂੰ ਡਾਂਗਾਂ ਨਾਲ ਕੁੱਟਣਾ ਇਹ ਕਿੱਥੋਂ ਦਾ ਕਾਨੂੰਨ ਕਹਿੰਦਾ ਗਾ? ਕੀ ਤੁਹਾਨੂੰ ਲੱਗਦਾ ਕਿ ਗ੍ਰੰਥੀ ਸਿੰਘ, ਉਹ ਪਦਵੀ ਗ੍ਰੰਥੀ ਸਿੰਘਾਂ ਦੀ ਜਿਹਨੂੰ ਹਰ ਇੱਕ ਸੀਸ ਝੁਕਦਾ ਗਾ, ਗੁਰੂ ਦਾ ਵਜ਼ੀਰ ਆ, ਪਰ ਉਹਨੂੰ ਡਾਂਗਾਂ ਦੇ ਨਾਲ ਕਿਹਨੇ ਕੁੱਟਿਆ?
ਡਰ ਨਹੀਂ। ਜੇ ਜੇ ਕਿਸੇ ਨੇ ਸਾਡੇ ਕਿਸੇ ਸਿੰਘ ਵੱਲ, ਸਾਡੇ ਪਰਿਵਾਰਾਂ ਵੱਲ ਅੱਖ ਕਰਕੇ ਵੇਖਿਆ, ਉਹਦੀ ਅੱਖ ਕੱਢ ਦਿੱਤੀ ਜਾਊਗੀ। ਜੇ ਕਿਸੇ ਨੇ ਉਂਗਲ ਕੀਤੀ, ਉਹਦੀ ਉਂਗਲ ਵੱਢ ਦਿੱਤੀ ਜਾਊਗੀ। ਇੱਟ ਦਾ ਜਵਾਬ ਪੱਥਰ 'ਚ ਦਿਆਂਗੇ। ਅੱਗੇ ਵਾਸਤੇ ਤੁਹਾਨੂੰ ਅੱਜ ਇੱਥੋਂ ਸੁਨੇਹਾ, ਸੁਖਜੀਤ ਸਿੰਘ ਨੂੰ ਮਾਰਨਾ ਹੋਇਆ ਟੈਲੀਫੋਨ ਕਰਕੇ ਆਇਓ, ਮਾਰ ਭਾਵੇਂ ਜਾਇਓ ਪਰ ਜੀਂਦੇ ਤੁਸੀਂ ਵੀ ਨਹੀਂ ਜਾਂਦੇ। ਮੈਂ ਤੁਹਾਨੂੰ ਦੱਸ ਦਿੰਦਾ ਵੀ ਜੀਂਦੇ ਨਹੀਂ ਜਾਂਦੇ। ਅੱਲਾ ਪ੍ਰੈਸ ਤੁਹਾਨੂੰ ਚੱਪਣੀ 'ਚ ਨੱਕ ਡੋਬ ਕੇ ਮਰਨ ਨੂੰ ਥਾਂ ਨਹੀਂ ਲੱਭਣਾ। ਤੇ ਜਿਹੜੇ ਲੋਕ ਮੈਨੂੰ ਕਹਿੰਦੇ ਸੀ ਖੋਸਾ ਗੱਪਾਂ ਮਾਰਦਾ, ਜੇਲ੍ਹ ਚੋਂ ਬੈਠਾ ਬੰਦਾ ਕਿਵੇਂ ਮਰਵਾਉਂਦਾ, ਦੋ ਮੋਬਾਈਲ ਫੋਨ, ਦੋ ਮੋਬਾਈਲ ਫੋਨ ਜਿਨ੍ਹਾਂ ਦੇ ਨੰਬਰ ਤੇ ਜਿਹੜੇ ਤੁਹਾਡੇ ਲੋਕਾਂ ਨੇ ਫਿਰੋਜ਼ਪੁਰ ਵਿੱਚ ਕੰਮ ਕਰਦੇ ਝੁੱਗੀ ਝੌਂਪੜੀ ਵਾਲਿਆਂ ਦੇ ਆਧਾਰ ਕਾਰਡ ਤੇ ਲਏ ਸੀ, ਉਹ ਪ੍ਰਸ਼ਾਸਨ ਨੇ ਆਇਡੈਂਟੀਫਾਈ ਕਰ ਲਏ ਨੇ ਦੋ ਮੋਬਾਈਲ ਫੋਨ। ਹੁਣ ਮੋਬਾਈਲ ਫੋਨ ਦੀਆਂ ਸਿੰਮਾਂ ਜਿਹੜੀਆਂ ਆਇਡੈਂਟੀਫਾਈ ਹੋ ਗਈਆਂ ਤੇ ਫਿਰ ਮੋਬਾਈਲ ਫੋਨ ਤਰਸੇਮ ਸਿਕੰਦਰ ਵੀ ਬਹੁਤ ਮਹਾਨ ਹੋਇਆ, ਹਿਟਲਰ ਵੀ ਮਹਾਨ ਹੋਇਆ, ਇੰਦਰਾ ਗਾਂਧੀ ਵੀ ਮਹਾਨ ਹੋਈ ਆ, ਮੱਸਾ ਰੰਗੜ ਦੀ ਵੀ ਸਲਤਨਤ ਹੋਈ ਆ, ਜ਼ਕਰੀਆ ਖਾਨ ਦੀ ਵੀ ਸਲਤਨਤ ਹੋਈ ਆ। ਮਹਾਨ ਸੀ ਉਹ ਆਪਣੇ ਆਪ।
ਅੱਗੇ ਗੱਲ ਚਲੋ ਕੀ ਸੁਣਾਉਣੀ ਆ, ਤੁਸੀਂ ਇਹ ਸੁਣੀ ਲੈਤੀ ਆ ਸੁਖਜੀਤ ਸਿੰਘ ਖੋਸਾ। ਖੋਸਾ ਸਾਹਿਬ ਇਹੋ ਜਿਹੇ ਬਿਆਨ ਹਰ ਇੱਕ ਸਿੱਖ ਦੇ ਸਕਦਾ, ਇਹ ਆਵਾਜ਼ ਉੱਚੀ ਹਰ ਇੱਕ ਸਿੱਖ ਦੀ ਹੋ ਸਕਦਾ ਤੁਹਾਡੇ ਤੋਂ ਉੱਚੀ ਹੋਵੇ, ਤੁਹਾਡੇ ਤੋਂ ਕਰੜੇ ਬੋਲ ਬੋਲੇ ਜਾ ਸਕਦੇ ਆ, ਪਰ ਜੋ ਤੁਸੀਂ ਅੱਜ ਕਹਿ ਰਹੇ ਹੋ ਬਹੁਤ ਹੀ ਨਿੰਦਣਯੋਗ ਗੱਲ ਆ। ਔਰੰਗਜ਼ੇਬ, ਜ਼ਕਰੀਆ ਖਾਨ, ਇੰਦਰਾ ਗਾਂਧੀ, ਮੱਸਾ ਰੰਗੜ ਦੇ ਨਾਲ ਤੁਲਨਾ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੀ ਕੀਤੀ ਜਾ ਰਹੀ ਆ। ਦੱਸੋ ਕਿ ਅੰਮ੍ਰਿਤਪਾਲ ਸਿੰਘ ਨੇ ਜ਼ਕਰੀਆ ਖਾਨ ਵਾਂਗ ਜਾਂ ਮੱਸੇ ਰੰਗੜ ਵਾਲਾ ਕੰਮ ਜਾਂ ਇੰਦਰਾ ਪਾਪਣ ਵਾਲਾ ਕੰਮ ਕਿਹੜਾ ਕਰ ਦਿੱਤਾ, ਜਿਹੜਾ ਕਿ ਐਡੇ ਵੱਡੇ ਇਲਜ਼ਾਮ ਦੂਸ਼ਣ ਕਿ ਤੁਸੀਂ ਆਪਣੀ ਜ਼ਬਾਨ ਦੇ ਵਿੱਚੋਂ ਇਹ ਗੱਲਾਂ ਜਿਹੜੀਆਂ ਕਹਿਣ ਬਾਰੇ ਇੱਕ ਵਾਰੀ ਵੀ ਨਹੀਂ ਸੋਚਿਆ। ਤੁਹਾਡੀ ਰੰਜਿਸ਼ ਹੋਊਗੀ, ਤੁਹਾਡਾ ਗੁੱਸਾ ਹੋਊਗਾ, ਤੁਹਾਡਾ ਗਿਲਾ ਹੋਊਗਾ, ਪਰ ਜਿਹੜੀਆਂ ਇਹ ਗੱਲਾਂ ਕਹਿਣੀਆਂ, ਕਹਿੰਦੇ ਹੁੰਦੇ ਆ ਕਿ ਤੀਰ ਕਮਾਨ ਚੋਂ ਤੇ ਬੋਲ ਜ਼ਬਾਨ ਚੋਂ ਇੱਕ ਵਾਰੀ ਨਿਕਲ ਜੇ ਵਾਪਸ ਨਹੀਂ ਮੁੜਦਾ। ਇਹ ਜਿਹੜੀਆਂ ਤੁਹਾਡੀਆਂ ਸਪੀਚਾਂ ਨੇ ਇਹ ਸਦਾ ਲਈ ਜਿਹੜੀਆਂ YouTube ਤੇ ਪਈਆਂ ਰਹਿਣਗੀਆਂ।
ਅੱਜ ਅਮ੍ਰਿਤਪਾਲ ਸਿੰਘ ਨੂੰ ਜਿੰਨੇ ਕਿ ਗੁਰਪ੍ਰੀਤ ਸਿੰਘ ਹਰੀਨੌ ਦੇ ਭੋਗ ਤੇ ਗਏ ਸੀ, ਇੱਕਾ ਦੁੱਕਾ ਨੂੰ ਛੱਡ ਕੇ ਸਾਰਿਆਂ ਵੱਲੋਂ ਜਿਹੜਾ ਇੱਕ ਭਾਈ ਅਮ੍ਰਿਤਪਾਲ ਸਿੰਘ ਨੂੰ ਨਿਸ਼ਾਨਾ ਬਣਾਇਆ ਗਿਆ ਕਿ ਅਮ੍ਰਿਤਪਾਲ ਸਿੰਘ ਅੱਗੇ ਨਾ ਆਵੇ, ਅਮ੍ਰਿਤਪਾਲ ਸਿੰਘ ਕਦੇ ਮੁੱਖ ਮੰਤਰੀ ਨਾ ਬਣ ਜਾਵੇ, ਅਮ੍ਰਿਤਪਾਲ ਸਿੰਘ ਐਮਪੀ ਕਿਉਂ ਬਣ ਗਿਆ, ਅਮ੍ਰਿਤਪਾਲ ਸਿੰਘ ਦੇ ਮਗਰ ਲੋਕ ਕਿਉਂ ਜੁੜਨੇ ਸ਼ੁਰੂ ਹੋ ਗਏ, ਅਮ੍ਰਿਤਪਾਲ ਸਿੰਘ ਦੀ ਚੜ੍ਹਾਈ ਕਿਉਂ ਹੋ ਗਈ। ਸਾਰਾ ਗਿਲਾ ਇੱਥੇ ਆ, ਹੋਰ ਕੁਝ ਨਹੀਂ। ਭਰਾਵੋ, ਤੁਸੀਂ ਕਰ ਲਓ, ਆਪ ਕਰ ਲਓ, ਇਕੱਠ ਕਰ ਲਓ, ਬਹੀਰ ਚਲਾ ਕੇ ਵੇਖ ਲਓ, ਖਾਲੀ ਪਿਆ ਮੈਦਾਨ ਹੁਣ ਤਾਂ ਕਰਕੇ ਵੇਖ ਲਓ, ਪਰ ਆਪ ਕੁਝ ਕਰਨਾ ਨਹੀਂ ਤੇ ਦੂਜਿਆਂ ਨੂੰ ਕਰਨ ਦੇਣਾ ਨਹੀਂ। ਅੱਜ ਬੜੇ ਦੁੱਖ ਦੀ ਗੱਲ ਆ ਕਿ ਇੱਕ ਨੌਜਵਾਨ ਮਰਿਆ ਹੋਵੇ, ਸ਼ਹੀਦ ਹੋਇਆ ਹੋਵੇ, ਉਹ ਕਿਸੇ ਗੁੰਡਿਆਂ ਨੇ ਮਾਰਿਆ ਹੋਵੇ ਤੇ ਅੱਜ ਉਹਦੀ ਬਰਸੀ ਦੇ ਉੱਪਰ ਸਾਰਿਆਂ ਨੇ ਜਿਹੜਾ ਕਿ ਭੰਡਣਾ ਭਾਈ ਅਮ੍ਰਿਤਪਾਲ ਸਿੰਘ ਤੋਂ ਇਲਾਵਾ ਉਹਨਾਂ ਕੋਲੇ ਕੋਈ ਦੂਜੀ ਗੱਲ ਹੀ ਕੋਈ ਨਹੀਂ ਸੀ। ਇਹ ਏਜੰਸੀਆਂ ਦਾ ਬੰਦਾ ਜੀ, ਅੱਜ ਦੀਪ ਸਿੱਧੂ ਨੂੰ ਵੀ ਪਹਿਲਾਂ ਤੁਸੀਂ ਇਹੀ ਕਹਿ ਕੇ ਮਰਵਾ ਦਿੱਤਾ ਲੋਕਾਂ ਨੇ, ਇਹ ਏਜੰਸੀਆਂ ਦਾ ਬੰਦਾ, ਇਹ ਫਲਾਨਿਆਂ ਦਾ ਬੰਦਾ, ਇਹ ਧੌਂਕਿਆਂ ਦਾ ਬੰਦਾ। ਅੱਜ ਜਿਨ੍ਹਾਂ ਲੋਕਾਂ ਦੀ ਤੁਸੀਂ ਗੱਲ ਕਰ ਰਹੇ ਹੋ, ਸਰਕਾਰਾਂ ਬੜੀਆਂ ਤਾਕਤਵਰ ਹੁੰਦੀਆਂ ਨੇ, ਹਾਇਰ ਕਰ ਲੈਂਦੀਆਂ ਨੇ, ਏਜੰਸੀਆਂ ਕਿੱਥੇ ਛੱਡਦੀਆਂ ਤੁਹਾਡੇ ਵਰਗੇ ਬੰਦਿਆਂ ਨੂੰ। ਇਸ ਕਰਕੇ ਜਿਹੜਾ ਵਰਤਾਰਾ ਅੱਜ ਬੜੇ ਦੁਖਦਾਈ ਗੱਲ ਆ, ਜਿਹੜਾ ਕਿ ਇੱਕ ਨਿਸ਼ਾਨਾ ਇੱਕ ਉਸ ਨੌਜਵਾਨ ਨੂੰ ਜਿਹੜਾ ਇਹਨਾਂ ਦਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਕਦੋਂ ਮਰਵਾਇਆ ਜਾਵੇ, ਕਦੋਂ ਉਹਦਾ ਕਤਲ ਕਰਵਾਇਆ ਜਾਵੇ। ਇਹ ਆਉਣ ਵਾਲਾ ਟਾਈਮ ਤੁਸੀਂ ਵੇਖ ਲਿਓ, ਇਹ ਜਾਂ ਤਾਂ ਉਸ ਨੂੰ ਅੰਦਰੋਂ ਬਾਹਰ ਨਿਕਲਣ ਦੇਣਗੇ, ਜੇ ਅੰਦਰੋਂ ਬਾਹਰ ਨਿਕਲ ਗਿਆ ਤਾਂ ਉਹਦਾ ਨੁਕਸਾਨ ਕਰਾਉਣਗੇ ਇਹ ਲੋਕ, ਫਿਰ ਇਹ ਲੋਕ ਖੁਸ਼ ਹੋ ਜਾਣਗੇ, ਫਿਰ ਇਹਨਾਂ ਦੇ ਕੋਈ ਹੋਰ ਨੌਜਵਾਨ ਉੱਠਦਾ, ਫਿਰ ਇਹਨਾਂ ਦੇ ਫਿਰ ਉਹੀ ਜਿਹੜਾ ਫਿਰ ਇਹਨਾਂ ਨੇ ਕੀਰਨੇ ਚੀਰਨੇ ਪਾਉਣੇ ਆ, ਫਿਰ ਪਿੱਟਣਾਗਾ ਕਿ ਨੌਜਵਾਨ ਦੀ ਜਿਹੜੀ ਲੋਕਪ੍ਰਿਅਤਾ ਕਿਉਂ ਵੱਧ ਰਹੀ ਆ, ਕਿ ਸਾਨੂੰ ਕਿਉਂ ਨਹੀਂ ਪੁੱਛ ਰਹੇ ਆ। ਅੱਜ ਬੜੇ ਦੁੱਖ ਦੇ ਨਾਲ ਗੱਲਾਂ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਆ ਕਿ ਭਾਈ ਅਮ੍ਰਿਤਪਾਲ ਸਿੰਘ ਉਹ ਨੌਜਵਾਨ, ਹਰ ਇੱਕ ਨੂੰ ਅਧਿਕਾਰ ਆ ਚੋਣ ਲੜਨ ਦਾ, ਚੋਣ ਲੜਿਆ ਤੇ ਚਾਰ ਲੱਖ ਲੋਕਾਂ ਨੇ ਵੋਟਾਂ ਪਾਈਆਂ, ਦੋ ਲੱਖ ਪਲੱਸ ਵੋਟਾਂ ਦੇ ਨਾਲ ਉਹਨੇ ਜਿੱਤ ਹਾਸਲ ਕੀਤੀ ਆ। ਉਹ ਵੱਖਰੀ ਗੱਲ ਆ ਕਿ ਸਰਕਾਰਾਂ ਨੇ ਲੋਕ ਸਭਾ 'ਚ ਨਹੀਂ ਬੋਲਣ ਦਿੱਤਾ, ਉਹ ਵੱਖਰੀ ਗੱਲ ਆ ਕਿ ਤੁਹਾਡੇ ਵਰਗੇ ਲੋਕਾਂ ਨੇ ਭਾਈ ਅਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੂੰ ਤੇ ਉੱਪਰ ਅਜੇ ਤੱਕ ਐਨ ਐਸ ਏ ਲਗਾਈ ਹੋਈ ਆ। ਤੇ ਸੁਖਜੀਤ ਸਿੰਘ ਖੋਸਾ ਕਹਿੰਦਾ ਅਮ੍ਰਿਤਪਾਲ ਤੇ ਐਨ ਐਸ ਏ ਹਟਾਓ, ਉਹਨੂੰ ਗ੍ਰਿਫਤਾਰ ਕਰੋ।
ਤੇ ਹੁਣ ਕਿਹੜਾ ਉਹ ਆਪਣੇ ਘਰੇ ਬੈਠਾ ਗ੍ਰਿਫਤਾਰ ਕਰਨ ਨੂੰ? ਹੁਣ ਵੀ ਜੇਲ੍ਹ ਦੇ ਵਿੱਚ ਹੀ ਬੈਠਾ। ਤੇ ਫਿਰ ਤੁਸੀਂ ਕਿੱਥਾ ਬਿਠਾਉਣਾ ਚਾਹੁੰਦੇ ਹੋ? ਕਿਹੜੀ ਰੰਬੀ ਤੇ, ਕਿਹੜੇ ਆਰੇ ਤੇ ਚੜਾਉਣਾ ਚਾਹੁੰਦੇ ਹੋ? ਕਿਹੜੀ ਸੂਲੀ ਤੇ ਚੜਾਉਣਾ ਚਾਹੁੰਦੇ ਹੋ ਭਾਈ ਅਮ੍ਰਿਤਪਾਲ ਸਿੰਘ ਨੂੰ? ਮੈਨੂੰ ਸੁਖਜੀਤ ਸਿੰਘ ਖੋਸਾ ਜੀ ਇਹ ਜਵਾਬ ਦੇ ਦਿਓ। ਤੁਸੀਂ ਉਹਨੂੰ ਰਿਹਾ ਕਰਕੇ, ਉਹਨੂੰ ਦੁਬਾਰੇ ਗ੍ਰਿਫਤਾਰ ਕਰਕੇ ਕੀ ਤੁਸੀਂ ਕਰਵਾਉਣਾ ਚਾਹੁੰਦੇ ਹੋ? ਕੀ ਤਸ਼ੱਦਦ ਕਰਾਉਣਾ ਚਾਹੁੰਦੇ ਹੋ? ਕੀ ਉਹ ਤੇ ਥਰਡ ਜਿਹੜਾ ਡਿਗਰੀ ਟੌਰਚਰ ਆ ਉਹ ਕਰਾਉਣਾ ਚਾਹੁੰਦੇ ਹੋ? ਇੱਕ ਐਮਪੀ ਜਿੱਤਿਆ ਹੋਇਆ, ਕਦੇ ਜਗਦੇਵ ਸਿੰਘ ਖੁੱਡੀਆਂ ਦਾ ਕਤਲ ਹੋਇਆ ਤੇ ਉਹ ਵੀ ਇੱਕ ਬੜਾ ਮਿੱਥ ਕੇ ਕੀਤਾ ਗਿਆ ਸੀ ਉਹਨਾਂ ਟਾਈਮਾਂ ਦੇ ਵਿੱਚ। ਅੱਜ ਉਹ ਮੈਂ ਗੱਲਾਂ ਜੇ ਕਰਨ ਲੱਗ ਜਾਵਾਂ ਤੇ ਬੜਾ ਕੁਝ ਸਾਰੇ ਲੋਕਾਂ ਦੇ ਚਾਨਣ ਸਾਹਮਣੇ ਆ ਜਾਊਗਾ। ਅੱਜ ਲੋਕ ਸਮਝਦਾਰ ਆ, ਅੱਜ ਤੁਹਾਡੀਆਂ ਗੱਲਾਂ ਦੇ ਵਿੱਚ ਨਹੀਂ ਆਉਂਦੇ। ਠੀਕ ਆ ਕਿ ਭਾਈ ਤੁਸੀਂ ਆਪਣੀ ਰੋਟੀਆਂ ਸੇਕ ਲਓ, ਸੇਕੀ ਜਾਓ, ਕੁਝ ਨਹੀਂ ਬਣਨਾ, ਪਰ ਸਿੱਖ ਕੌਮ ਦਾ ਨੁਕਸਾਨ ਨਾ ਕਰੋ। ਸਿੱਖ ਕੌਮ ਦਾ ਨੁਕਸਾਨ ਪਹਿਲੇ ਹੀ ਬੜਾ ਹੋਇਆ। ਸਿੱਖ ਦੇ ਬੱਚੇ ਆ ਜਿਹੜੇ ਪਹਿਲੇ ਹੀ ਚੁਣ ਚੁਣ ਕੇ ਜਿਹੜਾ ਸਰਕਾਰਾਂ ਨੇ ਬੜਾ ਮਾਰਿਆ। ਇਸ ਕਰਕੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਸਾਰਿਆਂ ਨੂੰ, ਤੁਹਾਡੇ ਲੱਖ ਗਿੱਲੇ ਸ਼ਿਕਵੇ ਹੋਣਗੇ, ਪਰ ਤੁਸੀਂ ਗੱਲ ਤਾਂ ਕਰੋ, ਗੱਲ ਬਹਿ ਕੇ ਤਾਂ ਕਰੋ, ਗੱਲ ਵਿਚਾਰ ਤਾਂ ਕਰੋ। ਪਰ ਇਹ ਥੋੜ੍ਹੀ ਆ ਕਿ ਜੀ ਐਂ ਕਰ ਦਿਓ ਉਹਨੂੰ, ਉਹਨੂੰ ਫਾਂਸੀ ਚਾੜ ਦਿਓ, ਉਹਨੂੰ ਫਲਾਨਾ ਕੁਛ ਕਰ ਦਿਓ, ਉਹਨੂੰ ਧਮਕਾ ਕੁਛ ਕਰ ਦਿਓ। ਉਹ ਐਸ ਪ੍ਰਸਤੀਆਂ ਕਰਦਾਗਾ। ਜਿੰਨੇ ਤੁਸੀਂ ਅੱਜ ਉਸ ਭੋਗ ਤੇ ਗਏ ਹੋ ਗੁਰਪ੍ਰੀਤ ਸਿੰਘ ਹਰੀਨੌ ਦੇ, ਇੱਕਾ ਦੁੱਕਾ ਨੂੰ ਛੱਡ ਕੇ ਤੁਹਾਡਾ ਨਿਸ਼ਾਨਾ ਭਾਈ ਅਮ੍ਰਿਤਪਾਲ ਸਿੰਘ ਰਿਹਾ। ਤੇ ਇਸ ਵੀਡੀਓ ਨੂੰ ਤੁਸੀਂ ਜ਼ਰੂਰ ਸ਼ੇਅਰ ਕਰਨਾ ਤੇ ਅਮ੍ਰਿਤਪਾਲ ਸਿੰਘ ਦੇ ਖਿਲਾਫ ਇੱਕ ਉਹ ਨੈਗੇਟਿਵ ਸਿਰਜਿਆ ਜਾ ਰਿਹਾ, ਤਾਂ ਕਿ ਜਿਹੜਾ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜੀ ਚੜ੍ਹਾਈ ਆ ਉਹ ਤੋਂ ਵੇਖ ਕੇ ਲੋਕ ਘਬਰਾਏ ਹੋਏ ਨੇ। ਪਰਮਾਤਮਾ ਸਮੱਤ ਬਖਸ਼ੇ ਇਹਨਾਂ ਲੋਕਾਂ ਨੂੰ। ਤੇ ਵੀਡੀਓ ਨੂੰ ਸ਼ੇਅਰ ਕਰਨਾ, ਆਪਣੇ ਕਮੈਂਟ ਜ਼ਰੂਰ ਲਿਖਣੇ ਆ। ਸੁਖਰਾਜ ਸਿੰਘ ਹੋ ਗਿਆ, ਸੁਖਜੀਤ ਸਿੰਘ ਖੋਸਾ ਹੋ ਗਿਆ, ਦਮਦਮੀ ਟਕਸਾਲ ਦੇ ਭਾਈ ਅਮਰੀਕ ਸਿੰਘ, ਮੇਥੋਂ ਰਣਜੀਤ ਸਿੰਘ ਨਿਕਲ ਗਿਆ ਸੀ, ਮਾਫ ਕਰਨਾ, ਅਮਰੀਕ ਸਿੰਘ, ਅਮਰੀਕ ਸਿੰਘ ਉਹ ਬਜ਼ੁਰਗ ਨੇ। ਤੇ ਜਿਹੜਾ ਜੋ ਕੁਝ ਉੱਥੋਂ ਵਾਪਰਿਆ ਘਟਨਾ ਕਰਮ ਅਜਨਾਲਾ ਘਟਨਾ ਉੱਥੋਂ ਸ਼ੁਰੂ ਹੁੰਦੀ ਆ ਕਹਾਣੀ ਤੇ ਕਿੱਥੇ ਆ ਕੇ ਮੁੱਕਦੀ ਆ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ। ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ, ਆਪਣੇ ਕਮੈਂਟ ਜਰੂਰ ਲਿਖਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।